ਜਿਹੜੇ ਬੰਦੇ ਨਸ਼ੇ ਵੇਚਦੇ ਆ, ਪੰਜਾਬ ਸਰਕਾਰ ਕਹਿੰਦੀ ਬੰਦੇ ਬਣ ਜਾਓ ਬੰਦੇ, ਨਹੀਂ ਅਸੀਂ ਬੰਦੇ ਬਣਾ ਲਾਂਗੇ। ਜੋ ਵੀ ਉਹਨਾਂ ਦੇ ਕੋਲੇ ਆ ਸਭ ਕੁਝ ਖੋਹ ਕੇ ਲੈ ਜਾਣਾ ਕਿਹਨੇ? ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਕਰੇਗੀ ਕਬਜ਼ਾ, ਨਸ਼ੇ ਵੇਚਣ ਵਾਲੇ ਹੋ ਜਾਣ ਸਾਵਧਾਨ। ਚਾਹੇ ਕੋਈ ਮੈਡੀਕਲ ਵਾਲਾ, ਚਾਹੇ ਕੋਈ ਚਿੱਟੇ ਦਾ ਵਪਾਰੀ ਆ, ਚਾਹੇ ਕੋਈ ਸਮੈਕ ਵੇਚਦਾ, ਇਹ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਸਾਰੇ ਨਸ਼ੇ ਵੇਚਣ ਵਾਲਿਆਂ ਲਈ ਜਾਰੀ ਕੀਤਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਇਹ ਵੱਡੀ ਖਬਰ ਹੈ ਨਸ਼ੇ ਵੇਚਣ ਵਾਲਿਆਂ ਦੇ ਲਈ। ਜਿਹੜੇ ਬੰਦੇ ਨਸ਼ੇ ਵੇਚਦੇ ਆ, ਪੰਜਾਬ ਸਰਕਾਰ ਕਹਿੰਦੀ ਬੰਦੇ ਬਣ ਜਾਓ ਬੰਦੇ, ਨਹੀਂ ਅਸੀਂ ਬੰਦੇ ਬਣਾ ਲਾਂਗੇ। ਜੀ ਹਾਂ, ਉਹਨਾਂ ਦੀਆਂ ਜ਼ਮੀਨਾਂ, ਜਾਇਦਾਦਾਂ, ਵਹੀਕਲ, ਪ੍ਰਾਪਰਟੀ, ਸੋਨਾ ਜੋ ਵੀ ਉਹਨਾਂ ਦੇ ਕੋਲੇ ਆ ਸਭ ਕੁਝ ਖੋਹ ਕੇ ਲੈ ਜਾਣਾ ਕਿਹਨੇ? ਪੰਜਾਬ ਸਰਕਾਰ ਨੇ। ਬਹੁਤ ਵੱਡਾ ਕਦਮ ਪੰਜਾਬ ਸਰਕਾਰ ਚੁੱਕ ਰਹੀ ਆ। ਜ਼ਿਲ੍ਹੇ ਦੇ ਸਾਰੇ ਐਸਐਸਪੀ ਸਾਹਿਬਾਨਾਂ ਤੇ ਡੀਸੀ ਸਾਹਿਬਾਨਾਂ ਨੂੰ ਨੋਟਿਸ ਜਾਰੀ ਹੋ ਗਿਆ ਕਿ ਨਸ਼ੇ ਦੇ ਸੌਦਾਗਰਾਂ ਤੋਂ ਨਸ਼ਾ ਤਾਂ ਫੜਨਾ ਹੀ ਫੜਨਾ, ਨਾਲ ਹੀ ਨਸ਼ੇ ਦੇ ਪੈਸੇ ਨਾਲ ਜੋ ਉਹਨਾਂ ਨੇ ਪ੍ਰਾਪਰਟੀ, ਕੋਈ ਆਪਣਾ ਸਾਧਨ ਜਾਂ ਗੋਲਡ ਕੁਝ ਵੀ ਬਣਾਇਆ, ਸਭ ਕੁਝ ਪੰਜਾਬ ਸਰਕਾਰ ਦੇ ਅੰਡਰ ਆ ਜਾਏਗਾ। ਪੰਜਾਬ ਸਰਕਾਰ ਕਰੇਗੀ ਕਬਜ਼ਾ, ਨਸ਼ੇ ਵੇਚਣ ਵਾਲੇ ਹੋ ਜਾਣ ਸਾਵਧਾਨ। ਜੀ ਹਾਂ, ਨਸ਼ੇ ਦੇ ਵਪਾਰੀ, ਚਾਹੇ ਕਿਸੇ ਵੀ ਪ੍ਰਕਾਰ ਦਾ ਨਸ਼ਾ, ਕੋਈ ਗੋਲੀਆਂ, ਸ਼ੀਸ਼ੀਆਂ, ਭੁੱਕੀ, ਫੀਮ, ਕੋਈ ਵੀ ਨਸ਼ਾ ਵੇਚਦਾ, ਚਾਹੇ ਕੋਈ ਮੈਡੀਕਲ ਵਾਲਾ, ਚਾਹੇ ਕੋਈ ਚਿੱਟੇ ਦਾ ਵਪਾਰੀ ਆ, ਚਾਹੇ ਕੋਈ ਸਮੈਕ ਵੇਚਦਾ, ਇਹ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਸਾਰੇ ਨਸ਼ੇ ਵੇਚਣ ਵਾਲਿਆਂ ਲਈ ਜਾਰੀ ਕੀਤਾ। ਕੋਈ ਚਾਹੇ ਪਿੰਡ ਦਾ ਨਸ਼ਾ ਵੇਚਣ ਵਾਲਾ, ਚਾਹੇ ਕੋਈ ਸ਼ਹਿਰ ਦਾ ਨਸ਼ਾ ਵੇਚਣ ਵਾਲਾ, ਚਾਹੇ ਕੋਈ ਲੀਡਰ ਨਸ਼ਾ ਵੇਚਦਾ, ਚਾਹੇ ਕੋਈ ਦੁਕਾਨਦਾਰ ਨਸ਼ਾ ਵੇਚਦਾ, ਇਹ ਵੀਡੀਓ ਨਸ਼ਾ ਵੇਚਣ ਵਾਲਿਆਂ ਲਈ ਹੈ। ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਪੰਜਾਬ ਸਰਕਾਰ ਨੇ ਐਨਡੀਪੀਐਸ ਦੇ ਐਕਟ ਦੇ ਅਧੀਨ ਪਰਚੇ ਤਾਂ ਹੋਣੇ ਹੀ ਹੋਣੇ ਆ, ਪਰਚੇ ਹੋਣਗੇ, ਨਾਲ ਤੁਹਾਡੀਆਂ ਪ੍ਰਾਪਰਟੀਆਂ, ਤੁਹਾਡੀਆਂ ਜ਼ਮੀਨਾਂ ਵੀ ਜ਼ਬਤ ਕਰ ਲਈਆਂ ਜਾਣਗੀਆਂ। ਪੰਜਾਬ ਸਰਕਾਰ ਨੇ ਬਹੁਤ ਵੱਡਾ ਕਦਮ ਇਹ ਚੁੱਕਿਆ। ਸੀਐਮ ਮਾਨ ਸਾਹਿਬ ਨੇ ਆਦੇਸ਼ ਡੀਜੀਪੀ ਸਾਹਿਬ ਨੂੰ ਦਿੱਤੇ ਆ। ਡੀਜੀਪੀ ਸਾਹਿਬ ਨੇ ਸਾਰੇ ਜ਼ਿਲ੍ਹੇ ਦੇ ਐਸਐਸਪੀ ਸਾਹਿਬਾਨਾਂ ਨਾਲ ਹੀ ਡੀਸੀ ਸਾਹਿਬਾਨਾਂ ਨੂੰ ਬਕਾਇਦਾ ਲਿਖਤੀ ਰੂਪ ਦੇ ਵਿੱਚ ਆਦੇਸ਼ ਆਇਆ। ਇਹ ਕੋਈ ਹਵਾ 'ਚ ਤੀਰ ਵਾਲੀ ਗੱਲਾਂ 'ਚ ਆਦੇਸ਼ ਨਹੀਂ ਦਿੱਤੇ ਗਏ। ਦੂਜੀ ਵੱਡੀ ਗੱਲ, ਜੇ ਕੋਈ ਨਸ਼ਾ ਵੇਚਣ ਵਾਲਿਆਂ ਦੀ ਦਊਗਾ ਜਾਣਕਾਰੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੂੰ, ਕੋਈ ਵੀ, ਤੁਸੀਂ ਕਹਿੰਦੇ ਹੋ ਵੱਡੇ ਲੀਡਰ ਵੇਚਦੇ ਆ, ਵੱਡੇ ਐਮਐਲਏ ਵੇਚਦੇ ਆ, ਉਹਨਾਂ ਦੀ ਸ਼ਹਿ ਤੇ ਵਿਕਦਾ ਚਿੱਟਾ। ਹੁਣ ਦੱਸਿਓ ਕਿ ਕੌਣ ਵਿਕਾਊਗਾ ਚਿੱਟਾ? ਕਿਉਂਕਿ ਪੰਜਾਬ ਪੁਲਿਸ ਨੂੰ ਬੜੀ ਸਖਤੀ ਦੇ ਨਾਲ ਇਹ ਆਦੇਸ਼ ਦਿੱਤੇ ਆ, ਜਿਹੜਾ ਵੀ ਚਿੱਟਾ ਵੇਚਦਾ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ, ਉਹਦੀ ਇਤਲਾਹ ਤੁਸੀਂ ਆਪਣੇ ਨੇੜੇ ਲੱਗਦੇ ਪੁਲਿਸ ਥਾਣੇ, ਪੁਲਿਸ ਚੌਂਕੀ ਨੂੰ ਦਿਓ। ਇਸ ਦੇ ਨਾਲ ਹੀ ਇਹਦੀ ਇਤਲਾਹ ਤੁਸੀਂ, ਜੇ ਉਹ ਤੇ ਐਕਸ਼ਨ ਨਹੀਂ ਹੁੰਦਾ, ਪੁਲਿਸ ਕਾਰਵਾਈ ਨਹੀਂ ਕਰਦੀ, ਤੁਸੀਂ ਐਸਐਸਪੀ ਸਾਹਿਬਾਨ ਜਾਂ ਡੀਸੀ ਸਾਹਿਬਾਨ ਨੂੰ ਇਹ ਜਾਣਕਾਰੀ ਦੇ ਸਕਦੇ ਹੋ। ਬਟ ਜਾਣਕਾਰੀ ਪੁਖਤਾ ਹੋਣੀ ਚਾਹੀਦੀ ਆ। ਚਾਹੇ ਕੋਈ ਗੋਲੀਆਂ ਵੇਚਦਾ, ਚਾਹੇ ਕੋਈ ਕੈਪਸੂਲ ਵੇਚਦਾ, ਚਾਹੇ ਕੋਈ ਹੋਰ ਪ੍ਰਕਾਰ ਦਾ ਨਸ਼ਾ ਵੇਚਦਾ, ਨਸ਼ੇ ਦੇ ਖਿਲਾਫ ਵੱਡੀ ਮੁਹਿੰਮ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆ ਚੁੱਕੀ ਹੈ ਮੈਦਾਨ ਦੇ ਵਿੱਚ ਨਸ਼ੇ ਦਾ ਸਾਹਮਣਾ ਕਰਨ ਲਈ। ਕਿਉਂਕਿ ਜੇ ਪੰਜਾਬ ਦੇ ਵਿੱਚੋਂ ਨਸ਼ੇ ਦੀ ਜੜ ਖਤਮ ਹੋਏਗੀ ਤਾਂ ਹੀ ਪੰਜਾਬ ਬਚੇਗਾ। ਇਹ ਰੌਲਾ ਅਸੀਂ ਪਹਿਲਾਂ ਵੀ ਪਾਉਂਦੇ ਆ ਰਹੇ ਹਾਂ ਕਿ ਸਿਰਫ ਭੁੱਕੀ ਫੀਮ ਦੀ ਖੇਤੀ ਨੂੰ ਤੁਸੀਂ ਛੂਟ ਦੇ ਦਿਓ, ਭੁੱਕੀ ਫੀਮ ਖਾਣ ਵਾਲਿਆਂ ਨੂੰ ਬਖਸ਼ ਦਿਓ, ਬਾਕੀ ਜਿਹਦੇ ਮਰਜ਼ੀ ਪਰਚਾ ਦੇ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਇਹੀ ਲੋਕਾਂ ਦੀ ਅਪੀਲ ਆ। ਅਸੀਂ ਪਿੰਡੋਂ ਪਿੰਡੀ ਦੌਰਾ ਕੀਤਾ ਜਦੋਂ ਇਲੈਕਸ਼ਨਾਂ ਦਾ ਟਾਈਮ ਸੀ। ਇਲੈਕਸ਼ਨਾਂ ਦੇ ਵੇਲੇ ਲੋਕਾਂ ਦੀ ਪਹਿਲੀ ਮੰਗ ਤੇ ਵੱਡੀ ਮੰਗ ਇਹੀ ਸੀ ਕਿ ਚਿੱਟਾ ਖਤਮ ਕਰ ਦਿਓ, ਨਸ਼ਾ ਖਤਮ ਕਰ ਦਿਓ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਆਫੀਸਰ ਅੱਜ ਤੁਹਾਨੂੰ ਸਹਿਯੋਗ ਦੇਣ ਦੇ ਲਈ ਤਿਆਰ ਖੜੇ ਆ। ਲੋਕਾਂ ਨੂੰ ਵੀ ਅਪੀਲ ਆ, ਲੋਕਾਂ ਨੂੰ ਵੀ ਬੇਨਤੀ ਆ, ਅੱਜ ਮੌਕਾ ਤੁਸੀਂ ਉਹਨਾਂ ਦਾ ਸਾਥ ਦਿਓ। ਜੇ ਕੋਈ ਨਹੀਂ ਵੇਚਣਾ ਬੰਦ ਕਰਦਾ, ਉਹਦੀ ਵੀਡੀਓ ਬਣਾ ਕੇ ਕਿਸੇ ਵੀ ਚੈਨਲ ਨੂੰ, ਸੋਸ਼ਲ ਮੀਡੀਆ ਨੂੰ ਦੇ ਦਿਓ, ਦੇਖਿਓ ਕਿਵੇਂ ਨਸ਼ਾ ਬੰਦ ਹੁੰਦਾ। ਇਹਦੇ ਵਿੱਚ ਕੱਲੀ ਸਰਕਾਰ ਨਹੀਂ, ਪਿੰਡ ਪਿੰਡ ਦਾ, ਬੱਚੇ ਬੱਚੇ ਦਾ, ਹਰ ਇੱਕ ਮਾਂ ਭੈਣ ਬਜ਼ੁਰਗ ਦਾ, ਹਰ ਇੱਕ ਬੰਦੇ ਦਾ ਯੋਗਦਾਨ ਚਾਹੀਦਾ। ਇਹਦਾ ਹੱਲ ਤੁਹਾਡੇ ਯੋਗਦਾਨ ਨਾਲ ਹੀ ਹੋ ਸਕਦਾ। ਪੰਜਾਬ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ ਕਿ ਪ੍ਰਾਪਰਟੀ ਜ਼ਬਤ ਹੋਏਗੀ, ਜੋ ਉਹਨਾਂ ਦੇ ਵਹੀਕਲ ਆ ਉਹ ਜ਼ਬਤ ਹੋਣਗੇ। ਇਹਦੀ ਸੂਚਨਾ ਐਨਡੀਪੀਐਸ ਐਕਟ ਦੇ ਅਧੀਨ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ, ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ ਨੂੰ ਦਿੱਤੀ ਜਾਵੇਗੀ। ਨਾਲ ਹੀ ਉਹ ਤੇ ਬਣਦੀ ਕਾਨੂੰਨੀ ਕਾਰਵਾਈ ਮਾਨਯੋਗ ਕੋਰਟ ਵੱਲੋਂ ਜਲਦੀ ਤੋਂ ਜਲਦੀ ਕੀਤੀ ਜਾਵੇਗੀ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਬਹੁਤ ਵੱਡੀ ਤੇ ਚੰਗੀ ਖਬਰ ਨਿਕਲ ਕੇ ਆਈ ਹੈ ਆਹ ਦਿਨਾਂ ਦੇ ਵਿੱਚ ਕਿ ਪੰਜਾਬ ਸਰਕਾਰ ਨੇ ਨਸ਼ੇ ਦੇ ਖਿਲਾਫ ਬਹੁਤ ਵੱਡਾ ਸਟੈਪ ਇੱਕ ਲਿਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰੋ, ਲੋਕਾਂ ਤੱਕ ਪਹੁੰਚਦੀ ਕਰੋ ਤਾਂ ਕਿ ਨਸ਼ੇ ਵੇਚਣ ਵਾਲੇ ਵੀ ਹੋ ਜਾਣ ਸਾਵਧਾਨ। ਤੇ ਪੰਜਾਬ ਪੁਲਿਸ ਦੇ ਮੰਤਰੀ ਸਾਹਿਬ ਦਾ ਕਰੀਏ ਧੰਨਵਾਦ, ਜਿਨ੍ਹਾਂ ਨੇ ਲੋਕਾਂ ਲਈ ਇੱਕ ਚੰਗੀ ਖਬਰ ਲੈ ਕੇ ਆਏ ਆ। ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆਏਗੀ ਕਿ ਪੰਜਾਬ ਦੀ ਨੌਜਵਾਨੀ ਨਸ਼ੇ ਤੋਂ ਬਚੇਗੀ। ਜਿਹੜੇ ਬੰਦੇ ਨਸ਼ੇ ਦਾ ਵਿਰੋਧ ਕਰਦੇ ਆ, ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ, ਧੰਨਵਾਦ ਜੀ।